ਜਿਵੇਂ ਵਾਅਦਾ ਕੀਤਾ ਹੋਇਆ, ਪੱਕਾ ਵਾਲਾ ਵਾਅਦਾ ਕਿ ਆਪਾਂ ਪਟਿਆਲਾ ਜੇਲ੍ਹ ਦੇ ਕਿੱਸਿਆਂ ਦੇ ਉੱਪਰ ਗੱਲ ਕਰਦੇ ਰਹਾਂਗੇ, ਤਾਂ ਅੱਜ ਆਪਾਂ ਪਟਿਆਲਾ ਜੇਲ੍ਹ ਦੇ ਇੱਕ ਹੋਰ ਕਿੱਸੇ ਤੇ ਕੁਝ ਦਿਲ ਦੀਆਂ ਗੱਲਾਂ ਵੀ ਕਰਾਂਗੇ। ਦਿਲ ਦੀ ਗੱਲ ਇਹ ਹੈ ਵੀ ਉੱਥੇ ਇੱਕ ਮੇਰਾ ਬਹੁਤ ਹੀ ਪਿਆਰਾ ਦੋਸਤ ਬਣਿਆ। ਉਹ ਬਹੁਤ ਫਿਜ਼ੀਕਲੀ ਬਹੁਤ ਫਿੱਟ ਇਨਸਾਨ ਸੀ, ਜਿਮ ਬਹੁਤ ਜ਼ਿਆਦਾ ਲਾਉਂਦਾ ਸੀ, ਬਹੁਤ ਜ਼ਿਆਦਾ ਐਕਸਰਸਾਈਜ਼ ਕਰਦਾ ਸੀ, ਯਾਨੀ ਇਹ ਕਹਿ ਲਓ ਵੀ 17 ਇੰਚ ਦਾ ਡੌਲਾ ਸੀ ਉਹਦਾ, ਸਲਮਾਨ ਖਾਨ ਨਾਲੋਂ ਵੀ ਕਿਤੇ ਵੱਡਾ ਡੌਲਾ ਸੀਗਾ, ਇੰਨੀ ਵਧੀਆ ਬਾਡੀ ਸੀਗੀ। ਉਹਦਾ ਨਾਮ ਅਯੂਬ ਖਾਨ ਸੀਗਾ, ਹਰਿਆਣੇ ਦਾ ਰਹਿਣ ਵਾਲਾ ਸੀ, ਇੱਕ ਸ਼ਹਿਰ ਦਾ, ਹਰਿਆਣੇ ਦੇ ਵੱਡੇ ਸ਼ਹਿਰ ਦਾ ਇੱਕ ਦਾ। ਤੇ ਉਹਦੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਪੈ ਗਿਆ। ਤਾਂ ਮੈਂ ਉਹਦੇ ਤੋਂ ਬਹੁਤ ਕੁਝ ਜੋ ਲਰਨ ਕੀਤਾ, ਉਹਨੇ ਵੀ ਮੇਰੇ ਤੋਂ ਬਹੁਤ ਕੁਝ ਲਰਨ ਕੀਤਾ। ਅਸੀਂ ਦੋਨਾਂ ਨੇ ਇੱਕ ਦੂਜੇ ਤੋਂ ਕੀ ਲਰਨ ਕੀਤਾ, ਇਹਦੀ ਮਿਸਾਲ ਐਸੀ ਹੈ, ਇੱਕ ਦਿਲ ਦੀ ਗੱਲ ਤੁਹਾਡੇ ਨਾਲ ਤਾਂ ਕਰ ਰਹੇ ਹਾਂ, ਐਸੀ ਗੱਲ ਤੁਹਾਨੇ ਕਦੇ ਸ਼ਾਇਦ ਹੀ ਕਦੇ ਸੁਣੀ ਹੋਵੇ। ਕੀ ਹੋਇਆ ਕਿ ਉਹ ਪਹਿਲਾਂ ਉਹਦੀ ਬੈਕਗ੍ਰਾਉਂਡ ਦੱਸਦਾ ਵੀ ਉਹ ਨਾ ਜਿਸ ਸ਼ਹਿਰ 'ਚ ਰਹਿੰਦੇ ਸੀ, ਉਹਨਾਂ ਦੇ ਘਰ ਦੇ ਬਿਲਕੁਲ, ਹਾਲਾਂਕਿ ਉਹ ਮੁਹੰਮਡਨ ਸੀ, ਉਹਨਾਂ ਦੇ ਘਰ ਦੇ ਸਾਹਮਣੇ ਇੱਕ ਬਹੁਤ ਵੱਡੀ ਸਟੇਜ ਸੀ ਉਸ ਸ਼ਹਿਰ ਦੀ, ਜਿੱਥੇ ਕਿ ਹਰ ਸਾਲ ਰਾਮਲੀਲਾ ਕਰਾਈ ਜਾਂਦੀ ਸੀ। ਤਾਂ ਉਹ ਉਹਦੇ ਰਾਮਲੀਲਾ ਕਰਾਉਣ ਦੇ ਲਈ ਇੱਕ ਰਾਮਲੀਲਾ ਕਲੱਬ ਬਣਿਆ ਹੋਇਆ ਸੀ ਉਹਨਾਂ ਦੇ ਸ਼ਹਿਰ ਦਾ। ਤਾਂ ਉਹ ਰਾਮਲੀਲਾ ਕਲੱਬ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਦੋ ਤਿੰਨ ਮੈਂਬਰ ਸੀ। ਉਹਨਾਂ ਦੇ ਈਵਨ ਬਜ਼ੁਰਗਾਂ ਦੇ ਟਾਈਮ ਤੋਂ ਘਰ ਦੇ ਸਾਹਮਣੇ ਹੋਣ ਕਰਕੇ ਉਹ ਇੰਨੇ ਇਨਵੋਲਵ ਸੀ, ਕਿਉਂਕਿ ਆਪਣਾ ਕਲਚਰ ਜਿਹੜਾ ਹੈ ਉਹ ਮਿਕਸਡ ਕਲਚਰ ਹੈ। ਉਹ ਆਪਣੇ ਨੂੰ ਜੇ ਇਹ ਗੱਲ ਕਰੀਏ, ਇੰਡੀਆ ਇੱਕ ਧਾਰਮਿਕ ਕੰਟਰੀ ਹੋਣ ਨਾਲੋਂ ਵੱਧ ਉਹ ਮਿਕਸਡ ਕਲਚਰਲਿਜ਼ਮ ਦੀ ਐਗਜ਼ਾਮਪਲ ਹੈ, ਉਹ ਰਲੇ ਮਿਲੇ ਸੱਭਿਆਚਾਰ ਦੀ ਬਹੁਤ ਵਧੀਆ ਐਗਜ਼ਾਮਪਲ ਹੈ। ਕੈਨੇਡਾ ਵੀ ਇਹਦੀ ਇੱਕ ਅੱਛੀ ਐਗਜ਼ਾਮਪਲ ਹੈ, ਅਮਰੀਕਾ ਵੀ ਇਹਦੀ ਇੱਕ ਅੱਛੀ ਐਗਜ਼ਾਮਪਲ ਹੈ, ਹੋਰ ਕਈ ਯੂਰਪ ਦੇ ਕੰਟਰੀ ਵੀ ਹੈਗੇ ਨੇ, ਇਹਦੇ 'ਚ ਰਸ਼ੀਆ ਵੀ ਇਹਦੀ ਇੱਕ ਅੱਛੀ ਐਗਜ਼ਾਮਪਲ ਆ। ਤਾਂ ਉਹ ਜਿਹੜਾ ਹੈ, ਉਹਨਾਂ ਦੇ ਘਰ ਦੇ ਸਾਹਮਣੇ ਉਹ ਸਟੇਜ ਹੋਣ ਕਰਕੇ, ਉਹਨਾਂ ਦੇ ਪੁਰਖਿਆਂ ਦੇ ਟਾਈਮ ਤੋਂ ਉਹਨਾਂ ਦੇ ਰਾਮਲੀਲਾ ਦੇ ਕੰਮ ਦੇ ਵਿੱਚ ਇਨਵੋਲਵ ਹੋਣ ਕਰਕੇ, ਰਾਮਲੀਲਾ ਦਾ ਸਾਰਾ ਸਮਾਨ ਵਗੈਰਾ ਉਹਨਾਂ ਦੇ ਘਰ ਪਿਆ ਰਹਿੰਦਾ ਤੇ ਉਹ ਉੱਥੇ ਬੰਦਿਆਂ ਨੂੰ ਜਦੋਂ ਤਿਆਰ ਹੁੰਦੇ ਉਹ ਰੋਲ ਕਰਨ ਲਈ, ਉਹਦੀ ਮਦਦ ਕਰਨ ਦੇ ਵਿੱਚ ਵੀ ਹੈਲਪ ਕਰਦੇ ਉਹਨਾਂ ਦੇ ਫੈਮਿਲੀ ਮੈਂਬਰਸ। ਉਹ ਵੀ ਜਦੋਂ ਵੱਡਾ ਹੋਇਆ ਉਹ ਕਰਨ ਲੱਗ ਗਿਆ, ਉਹਦਾ ਬ੍ਰਦਰ ਵੀ ਕਰਨ ਲੱਗ ਗਿਆ। ਉਹਦਾ ਨਾਮ, ਕੱਚਾ ਨਾਮ ਅੱਬੂ ਭਾਈ ਸੀਗਾ। ਮੈਂ ਆਪਣੀ ਜੀਵਨੀ ਦੇ ਵਿੱਚ ਵੀ, ਪ੍ਰੋਫੈਸਰ ਕੈਦੀ ਦੇ ਵਿੱਚ ਜਾਂ ਪਟਿਆਲਾ ਜੇਲ੍ਹ ਦੇ ਵਿੱਚ 8 ਵਰ੍ਹੇ ਦੇ ਵਿੱਚ ਵੀ ਇਹਦੇ ਬਾਰੇ ਗੱਲ ਕੀਤੀ ਆ ਉਹਨਾਂ ਦੇ ਬਾਰੇ। ਤਾਂ ਉਹ ਜਦੋਂ ਰਾਮਲੀਲਾ ਵਗੈਰਾ ਕਰਦੇ ਰਹਿੰਦੇ, ਬਚਪਨ ਤੋਂ ਵੱਡੇ ਹੁੰਦੇ ਹੁੰਦੇ ਹੁੰਦੇ, ਉਹਨੂੰ ਬਹੁਤ ਜ਼ਿਆਦਾ ਨੌਲੇਜ ਸੀਗੀ ਹਿੰਦੂ ਧਰਮ ਦੇ ਬਾਰੇ ਦੇ ਵਿੱਚ, ਉਹਦਾ ਇੰਟਰਸਟ ਸੀਗਾ, ਮਤਲਬ ਮੋਰ ਦੈਨ ਉਹ ਮੁਹੰਮਡਨ ਹੋਣ ਦੇ ਬਾਵਜੂਦ ਉਹਦਾ ਇੰਟਰਸਟ ਹਿੰਦੂਇਜ਼ਮ 'ਚ ਬਹੁਤ ਹੀ ਡੂੰਘਾ ਸੀਗਾ। ਮੈਨੂੰ ਇੰਨੀ ਬਰੀਕੀ 'ਚ ਹਰ ਚੀਜ਼ ਦਾ ਪਤਾ ਸੀਗਾ। ਤਾਂ ਮੈਂ ਰਿਲੀਜੀਅਸ ਸਟੱਡੀਜ਼ ਦਾ ਸਟੂਡੈਂਟ ਸੀਗਾ, ਹਜੇ ਮੈਂਨੇ ਰਿਲੀਜੀਅਸ ਸਟੱਡੀਜ਼ ਪੜ੍ਹਨਾ ਸ਼ੁਰੂ ਕੀਤਾ ਸੀਗਾ ਜੇਲ੍ਹ ਦੇ ਵਿੱਚ ਹੀ, ਹਜੇ BA ਵਗੈਰਾ ਕਰ ਰਿਹਾ ਸੀ ਮੈਂ, ਤਾਂ ਮੇਰਾ ਵੀ ਰਿਲੀਜਨ ਦੇ ਵਿੱਚ ਇੰਟਰਸਟ ਬਣਨ ਲੱਗ ਗਿਆ। ਅਸੀਂ ਦੋਨੋਂ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਪੈਂਦੇ ਤਾਂ ਧਰਮ ਦੀਆਂ। ਤਾਂ ਉਹ ਬੰਦਾ, ਉਹ ਇਨਸਾਨ ਸੀ, ਐਸਾ ਇਨਸਾਨ ਸੀ ਜਿਹਨੇ ਮੈਨੂੰ ਹਿੰਦੂ ਧਰਮ ਤੋਂ ਇੰਟਰੋਡਿਊਸ ਕਰਾਇਆ ਤੇ ਉਹ ਹਿੰਦੂ ਧਰਮ ਦੇ ਬਾਰੇ ਬਹੁਤ ਡੂੰਘਾਈ ਦੇ ਵਿੱਚ ਜਿੰਨਾ ਵੀ ਕੁਝ ਮੈਂ ਜਾਣਦਾ, ਉਹਦੇ ਵਿੱਚੋਂ 60% ਤੋਂ ਵੱਧ ਉਹਦਾ ਦੱਸਿਆ, ਉਹਦਾ ਸਮਝਾਇਆ ਹੋਇਆ ਸੀ ਮੈਨੂੰ।
ਤੇ ਇਹਦੇ ਬਦਲੇ ਮੈਂ ਉਹਨੂੰ ਇਸਲਾਮ ਦੇ ਬਾਰੇ, ਮੈਨੂੰ ਇਸਲਾਮ 'ਚ ਬਹੁਤ ਇੰਟਰਸਟ ਸੀ, ਤੇ ਮੈਂ ਇਸਲਾਮ ਦੇ ਬਾਰੇ ਜੋ ਵੀ ਪੜ੍ਹਿਆ, ਜੋ ਵੀ ਦੇਖਿਆ, ਜੋ ਵੀ ਜਾਣਿਆ, ਇਸਲਾਮਿਕ ਫਿਲਾਸਫੀ ਦੇ ਬਾਰੇ, ਇਸਲਾਮਿਕ ਖਲੀਫਾਸ ਦੇ ਬਾਰੇ, ਇਸਲਾਮ ਦੇ ਬੇਸਿਕ ਸਟਰਕਚਰ ਦੇ ਬਾਰੇ, ਕੁਰਾਨ ਸ਼ਰੀਫ ਦੇ ਬਾਰੇ, ਹਜ਼ਰਤ ਮੁਹੰਮਦ ਦੀ ਲਾਈਫ ਬਾਰੇ, ਸੋ ਉਸ ਤੋਂ ਪਹਿਲਾਂ ਦੇ ਅਰਬ ਦੇ ਹਾਲਾਤਾਂ ਬਾਰੇ, ਉਹ ਸਾਰਾ ਕੁਝ ਮੈਂ ਉਹਨੂੰ ਦੱਸਦਾ। ਤੇ ਮੇਰੇ ਇਸ ਚੀਜ਼ ਦਾ ਦੱਸਣ ਦਾ ਉਹਨਾਂ ਤੇ ਇੰਨਾ ਮਾਕੂਲ ਔਰ ਇੰਨਾ ਅੱਛਾ ਪ੍ਰਭਾਵ ਪਿਆ ਅਬੂ ਭਾਈ ਤੇ ਕਿ ਉਹ ਇਨਸਾਨ ਜਿਹੜਾ ਕਿ ਇੱਕ ਮੁਹੰਮਡਨ ਹੋਣ ਦੇ ਬਾਵਜੂਦ ਵੀ ਕੋਈ ਬਹੁਤਾ ਜ਼ਿਆਦਾ ਰਿਲੀਜੀਅਸ ਨਹੀਂ ਸੀਗਾ ਉਸ ਧਰਮ ਦੇ ਵਿੱਚ, ਉਹਨੂੰ ਮੇਰੇ ਪ੍ਰਭਾਵ ਦੇ ਕਰਕੇ ਪੰਜ ਟਾਈਮ ਦੀ ਨਮਾਜ਼ ਅਦਾ ਕਰਨਾ ਚੰਗਾ ਲੱਗਣ ਲੱਗ ਪਿਆ। ਤੇ ਮੇਰੇ ਪ੍ਰਭਾਵ ਦੇ ਸਦਕਾ ਉਹ ਵੀਰ ਮੇਰਾ ਪਿਆਰਾ ਭਰਾ ਵੱਡਾ ਅੱਬੂ ਪੰਜ ਟਾਈਮ ਦਾ ਨਮਾਜ਼ੀ ਤੇ ਪੱਕਾ ਮੁਸਲਿਮ ਹੋ ਗਿਆ। ਤੇ ਉਹਦਾ ਮੇਰੇ ਤੇ ਇਹ ਪ੍ਰਭਾਵ ਪਿਆ ਕਿ ਜਿਹੜੇ ਧਰਮ ਦੇ ਵਿੱਚ ਮੈਂ ਜਨਮ ਲਿਆ, ਉਸ ਧਰਮ ਦੇ ਬਾਰੇ ਦੇ ਵਿੱਚ ਮੈਨੂੰ ਜਾਣਨਾ ਚਾਹੀਦਾ ਹੈ ਤੇ ਮੈਨੂੰ ਉਹਦੇ ਬਾਰੇ ਡੂੰਘਾਈ 'ਚ ਪਤਾ ਹੋਣਾ ਚਾਹੀਦਾ ਹੈ। ਤੇ ਮੇਰਾ ਉੱਪਰ ਮੋਰ ਓਵਰ ਸਬਜੈਕਟ ਰਿਲੀਜੀਅਸ ਸਟੱਡੀਜ਼ ਸੀਗਾ, ਤਾਂ ਮੈਨੂੰ ਤਾਂ ਬਿਲਕੁਲ ਡੂੰਘਾਈ ਦੇ ਵਿੱਚ ਪਤਾ ਹੋਣਾ ਚਾਹੀਦਾ ਸੀ। ਉਹ ਡੂੰਘਾਈ ਦੇ ਵਿੱਚ ਹਿੰਦੂ ਧਰਮ ਦੇ ਦਾਰਸ਼ਨਿਕ ਸਿਧਾਂਤਾਂ ਤੋਂ, ਹਿੰਦੂ ਧਰਮ ਦੇ ਧਰਮ ਗ੍ਰੰਥਾਂ ਤੋਂ, ਹਿੰਦੂ ਧਰਮ ਦੇ ਜਿਹੜੇ ਮਹਾਕਾਵ ਨੇ ਉਹਨਾਂ ਬਾਰੇ, ਮਹਾਭਾਰਤ ਬਾਰੇ, ਰਮਾਇਣ ਬਾਰੇ, ਉਹਦੇ ਵਿੱਚ ਕੈਰੈਕਟਰਸ ਦੇ ਬਾਰੇ, ਉਹਨਾਂ ਦੇ ਕੀ ਕੀ ਕੰਟਰੀਬਿਊਸ਼ਨ ਸੀਗੀ, ਸੋਸ਼ਲ ਕੰਟਰੀਬਿਊਸ਼ਨ, ਇਹਦੇ ਬਾਰੇ, ਰਾਮ ਨੂੰ ਕਿਉਂ ਇੰਡੀਆ ਦੇ ਵਿੱਚ ਇੱਕ ਵੱਡੇ ਭਰਾ ਵਰਗਾ, ਮਤਲਬ ਜਾਂ ਰਾਮ ਦੀ ਲਾਈਟ ਦੇ ਵਿੱਚ ਹੀ ਵੱਡੇ ਭਰਾ ਨੂੰ ਵੱਡੇ ਭਾਈ ਕਹਿ ਦਿੰਦੇ ਆ ਜਿਹਨੂੰ, ਜਾਂ ਭਾਜੀ ਕਹਿ ਦਿੰਦੇ ਆ, ਉਸ ਚੀਜ਼ ਨੂੰ ਕਿਉਂ ਦੇਖਿਆ ਜਾਣ ਲੱਗ ਪਿਆ। ਇਹ ਸਾਰੀਆਂ ਚੀਜ਼ਾਂ ਦੇ ਰੀਜ਼ਨ ਮੈਨੂੰ ਅੱਬੂ ਭਾਈ ਨੇ ਸਮਝਾਏ। ਸੋ ਇਹ ਪਿਆਰੇ ਵੀਰੋ, ਕਿੱਸਾ ਅਗਰ ਤੁਹਾਨੂੰ ਇਹ ਪਸੰਦ ਆਇਆ ਹੋਵੇ, ਦਿਲ ਦੀ ਗੱਲ ਪਸੰਦ ਆਈ ਹੋਵੇ ਤੇ ਮੇਰੀ ਜ਼ਿੰਦਗੀ ਦੇ ਵਿੱਚ ਅੱਬੂ ਭਾਈ ਦਾ ਇਹ ਰੋਲ ਪਸੰਦ ਆਇਆ ਹੋਵੇ ਤੇ ਇੱਕ ਮੁਹੰਮਡਨ ਦਾ ਇੱਕ ਹਿੰਦੂ ਬੰਦੇ ਨੂੰ ਉਹਦੇ ਧਰਮ ਬਾਰੇ ਸਭ ਕੁਝ ਸਿਖਾਉਣਾ ਇਹ ਪਸੰਦ ਆਇਆ ਹੋਵੇ ਤੇ ਇੱਕ ਹਿੰਦੂ ਦਾ ਇੱਕ ਮੁਸਲਿਮ ਨੂੰ ਉਹਦੇ ਧਰਮ ਬਾਰੇ ਸਭ ਕੁਝ ਸਿਖਾ ਕੇ ਉਹਨੂੰ ਪੰਜ ਟਾਈਮ ਦਾ ਨਮਾਜ਼ੀ ਬਣਾ ਦੇਣਾ, ਮਤਲਬ ਜੇ ਆਪਾਂ ਖੁੱਲ੍ਹਦਿਲੀ ਨਾਲ ਚੱਲਦੇ ਹਾਂ ਧਰਮ ਦੇ ਵਿੱਚ, ਤਾਂ ਧਰਮ ਕੀ ਕੀ ਕੁਝ ਸਾਨੂੰ ਦੇ ਸਕਦਾ ਹੈ। ਧਰਮ ਦਾ ਮਤਲਬ ਹੀ ਹੈ ਟੂ ਬਾਈਂਡ ਟੂਗੇਦਰ। ਰਿਲੀਗੇਅਰ ਸ਼ਬਦ ਤੋਂ ਬਣਿਆ ਧਰਮ, ਰਿਲੀਜਨ ਰਿਲੀਗੇਅਰ ਤੋਂ ਬਣਿਆ। ਰਿਲੀਗੇਅਰ ਦਾ ਮਤਲਬ ਹੈ ਟੂ ਬਾਈਂਡ ਟੂਗੇਦਰ, ਬੰਨ੍ਹਣਾ। ਜਿਹੜੀ ਉਹ ਕਹਿੰਦੇ ਨਾ ਵੀ ਇਕੱਠੀਆਂ ਲੱਕੜੀਆਂ ਵਾਲੀ ਕਹਾਣੀ, ਵੀ ਉਹ ਬਜ਼ੁਰਗ ਨੇ ਕਿਹਾ ਇਹਨੂੰ ਤੋੜ ਕੇ ਦਿਖਾ, ਉਹ ਰਿਲੀਜਨ ਦੇ ਵਿੱਚੋਂ ਆਉਂਦੀ ਹੈ। ਉਹ ਕਦੇ ਆਪਾਂ ਅੱਗੇ ਚੱਲ ਕੇ ਕਦੇ ਗੱਲ ਕਰਾਂਗੇ ਆਪਣੀ, ਅਗਰ ਰਿਲੀਜਨ ਦੇ ਉੱਪਰ ਲੰਬੀ ਗੱਲਬਾਤ ਹੋਊਗੀ। ਤਾਂ ਅਗਰ ਕਿੱਸਾ ਪਸੰਦ ਆਵੇ ਤਾਂ ਸਾਰੇ ਵੀਰ ਜ਼ਰੂਰ ਫੀਡਬੈਕ ਦੇਣਾ ਆਪਣਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ, Adrishyam Adrishyam ਦੇ ਨਾਮ ਨਾਲ। ਤੇ ਜਿਹੜਾ ਆਪਣਾ ਪੇਜ ਹੈ ਉਹ Adrishyam ਦੇ ਨਾਮ ਨਾਲ ਹੈ। ਸੋ ਸਾਰੇ ਵੀਰ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ ਤਾਂ ਕਿ ਆਪਾਂ ਇਹ ਕਿੱਸੇ ਅੱਗੇ ਚੱਲਦੇ ਰੱਖੀਏ।